ਇਥੇ ਜਿਹੜਾ ਗੁਣਾ ਦਾ ਦਾਵਾ ਕਰੇ ਨਾ ਪਰਮਾਤਮਾ ਦੇ ਅੱਗੇ ਗੁਣਾ ਦਾ ਇਸ ਤਰ੍ਹਾਂ ਦਾ ਇੱਕੋ ਮਨੁੱਖ ਧਾਰਮਿਕ ਇਤਿਹਾਜ਼ ਦੇ ਵਿੱਚ ਮਿਲਦਾ ਹੈ ਮਿਸਰ ਦਾ ਇੱਕ ਆ ਜੜੀ ਆਯਾਲੀ ਉਹ ਕਿਦਰੇ ਇੱਕ ਇਬਾਦਤ ਘਰ ਦੇ ਕੋਲੋਂ ਲੰਘਿਆ ਤੇ ਜਿਹੜਾ ਆਵਾਜ਼ ਦੇ ਰਿਹਾ ਸੀ ਖੁਦਾ ਦੀ ਵਿਆਖਿਆ ਕਰ ਰਿਹਾ ਸੀ ਉਹ ਕਹਿ ਰਿਹਾ ਸੀ ਖੁਦਾ ਲਾ ਸ਼ਰੀਕ ਹੈ ਖੁਦਾ ਕੋਈ ਸ਼ਰੀਕ ਨਹੀਂ ਹੈ ਖੁਦਾ ਲਾ ਮਕਾਨ ਹੈ ਉਹਦਾ ਕੋਈ ਥਾਂ ਟਿਕਾਣਾ ਨਹੀਂ ਹੈ ਜਿਵੇਂ ਕਲਗੀਧਰ ਪਾਤਸ਼ਾਹ ਕਹਿੰਦੇ ਨਾ ਆ ਨਾਮ ਹੈ ਅਠਾਮ ਹੈ ਉਹ ਵਿਚਾਰਾ ਆਯਾਲੀ ਯਤਿਮ ਬੱਚਾ ਸੀ ਜਵਾਨੀ ਦੇ ਚ ਉਸਨੇ ਕਦਮ ਰੱਖਿਆ ਸੀ ਪਰ ਯਤਿਮ ਸੀ ਮਾਂ ਬਾਪ ਨਹੀਂ ਸਨ 340 ਢਾਉ ਦੇ ਕੋਲ ਸਨ ਆ ਕੇ ਅੱਜ ਪਹਿਲੀ ਵਾਰ ਪ੍ਰਾਰਥਨਾ ਕਰਨ ਲੱਗਾ ਜਿਵੇਂ ਸੁਣ ਕੇ ਆਇਆ ਹੈ ਕਹਿੰਦਾ ਖੁਦਾ ਤੂੰ ਲਾ ਮਕਾਨ ਹੈ ਤੇਰੇ ਕੋਲ ਮਕਾਨ ਕੋਈ ਨਹੀਂ ਆਪਣੇ ਕੋਲ ਵੀ ਕੋਈ ਨਹੀਂ ਰੁੱਖਾਂ ਥਲੇ ਹੀ ਰਹਿੰਦੇ ਤੂੰ ਲਾ ਸ਼ਰੀਕ ਹੈ ਨਾ ਆਪਣਾ ਵੀ ਕੋਈ ਭਾਈ ਬੰਦੀ ਕੋਈ ਨਹੀਂ ਆਪਣਾ ਵੀ ਕੋਈ ਸ਼ਰੀਕ ਨਹੀਂ ਤੂੰ ਯਤੇਮ ਹੈ ਨਾ ਆਪਾਂ ਵੀ ਯਤੇਮ ਆ ਸਾਡਾ ਕੋਈ ਨਹੀਂ ਨਾ ਮਾਂ ਬਾਪ ਨੇ ਉਹ ਵਾਇਜ਼ ਕਹਿੰਦਾ ਸੀ ਤੇਰੇ ਵੀ ਮਾਂ ਬਾਪ ਕੋਈ ਨਹੀਂ। اے ਖੁਦਾ ਮੇਰੇ ਵੀ ਮਾਂ ਬਾਪ ਕੋਈ ਨਹੀਂ। ਉਹ ਵਾਇਜ਼ ਕਹਿੰਦਾ ਸੀ ਤੇਰੇ ਵੀ ਕੋਈ ਸ਼ਰੀਕ ਨਹੀਂ ਹੈ। ਆਪਣੇ ਵੀ ਕੋਈ ਸ਼ਰੀਕ ਨਹੀਂ। ਇਸ ਹਿਸਾਬ ਨਾਲ ਤੇ ਤੇਰੀ ਮੇਰੀ ਬਰਾਬਰੀ ਹੈ। ਪਤਾ ਹੈ ਦੋਸਤੀ ਕਿੱਥੇ ਆਉਂਦੀ ਹੈ? ਦੋਸਤੀ ਕਿੱਥੇ ਆਉਂਦੀ ਹੈ ਬਰਾਬਰੀ ਦੇ ਤਲ ਤੇ ਆਉਂਦੀ ਹੈ। ਇਕ ਗਰੋਧੀ ਹੈ ਇਕ ਸ਼ਾਂਤਮਈਏ ਦੋਸਤੀ ਨਹੀਂ ਚਲੇਗੀ ਦੋ ਦਿਨ ਦਾ ਸੰਗ ਹੋਵੇਗਾ ਇਕ ਮੂਰਖ ਹੈ ਇਕ ਸਹਿਣਾ ਹੈ ਲੰਬੀ ਦੋਸਤੀ ਨਹੀਂ ਚਲ ਸਕਦੀ ਇਕ ਦਾਨੀ ਹੈ ਇਕ ਸ਼ੋਮ ਹੈ ਇਹ ਲੰਬੀ ਦੋਸਤੀ ਨਹੀਂ ਚਲ ਸਕਦੀ ਇਕ ਦਿਆਲੂ ਹੈ ਇਕ ਕਠੋਰ ਹੈ ਦੋਸਤੀ ਹੋ ਸਕਦੀ ਹੈ ਤੇ ਕਠੋਰ ਨੂੰ ਦਿਆਲੂ ਬਣਾਓ ਜਾਂ ਦਿਆਲੂ ਨੂੰ ਕਠੋਰ ਬਣਾਓ ਜੇ ਸਿਆਣੇ ਨੂੰ ਮੂਰਖ ਬਣਾਓ ਜਾਂ ਮੂਰਖ ਸਿਆਣਾ ਬਣੇ ਤਾਂ ਦੋਸਤੀ ਆਉਂਦੀ ਹੈ ਦੋਸਤੀ ਤਾਂ ਆਉਂਦੀ ਹੈ ਜੇ ਦੂਜੇ ਨੂੰ ਆਪਣੇ ਵਰਗਾ ਬਣਾਓ ਜਾਂ ਖੁਦ ਦੂਜੇ ਵਰਗੇ ਬਣੋ ਇਥੇ ਦੋਸਤੀ ਨਹੀਂ ਹੁੰਦੀ ਪੱਕੀ ਦੋਸਤੀ ਉੱਥੇ ਹੁੰਦੀ ਹੈ ਜੇ ਤੇ ਦੂਜੇ ਜੈਸੇ ਬਣ ਜਾਈਏ ਜਾਂ ਦੂਸਰੇ ਨੂੰ ਆਪਣੇ ਜੈਸਾ ਬਣਾ ਲਈਏ ਇਹ ਆਦਲੀ ਕਹਿਣ ਲਗਾ اے خدا ਤੂੰ ਤੇ ਸਾਡੇ ਜੈਸਾ ਹੈ ਤੇਰੇ ਮੇਰੇ ਚ ਫਰਕ ਕੀ ਤੂੰ ਵੀ ਇਤਿਮ ਆਪਾਂ ਵੀ ਇਤਿਮ ਤੇਰੇ ਮਾ ਆਪ ਕੋਈ ਨਹੀਂ ਸਾਡੇ ਵੀ ਕੋਈ ਨਹੀਂ ਤੇਰਾ ਥਾਂ ਟਿਕਾਣਾ ਕੋਈ ਨਹੀਂ ਸਾਡਾ ਵੀ ਕੋਈ ਨਹੀਂ ਪਰ ਖੁਦਾ ਇੱਕ ਗੱਲ ਹੈ ਮੇਰੇ ਕੋਲ ਕੁਝ ਹੈ ਉਸ ਵਾਇਜ਼ ਨੇ ਨਹੀਂ ਦੱਸਿਆ ਤੇਰੇ ਕੋਲ ਹੈ ਉਹ ਤੇਰੇ ਕੋਲ ਨਹੀਂ ਆਪਣੇ ਕੋਲ ਹੈ ਸਾਡੇ ਕੋਲ ਚਾਲੀ ਭੇਡਾਂ ਨੇ ਤੇਰੇ ਕੋਲ ਨਹੀਂ ਨੇ ਤੂੰ ਮੇਰੇ ਨਾਲ ਦੋਸਤੀ ਪਾਲਵੇਂ ਮੈਂ ਤੈਨੂੰ ਦੋਵੇਂ ਵਕਤ ਭੇਡਾਂ ਦਾ ਦੁੱਧ ਪਿਲਾਵਾਂਗਾ तू मेरे दोस्ती पा लवे तो ऐ मेरे खुदा ये जी उन्न है ना सर्दिया के दे दिन मैं तेन तन का चोला बना के दयागा ऊन का तेन फिर ठंड नहीं लगेगी खुदा मेरिया होर खूबियां भी सुन ले, मेनू कुछ जड़ी बूटिया का भी ज्ञान है जिस दिन तेन बुखार चढ़ेगा ना अपा दूर कर देंगे दूर कर देंगे, दूर कर देंगे। ਤੂੰ ਵੀ ਇਤਿਮ ਹੈ ਤੇਰੇ ਸਿਰ ਦੇ ਵਿੱਚ ਜੂੰਆਂ ਪੈ ਜਾਂਦੀਆਂ ਆਉਣੀਆਂ ਨੇ ਆਪਾਂ ਕੱਢ ਦਿਆਂਗੇ ਇਸ ਤਰ੍ਹਾਂ مولانا ਰੌਮ ਨੇ ਸਾਰਾ ਲਿਖਿਆ ਹੈ اے خدا ਮੈਨੂੰ ਮੁੱਠੀ ਚਾਪੀ ਕਰਨ ਦੀ ਬੜੀ ਸੋਹਣੀ ਜਾਚ ਆਉਂਦੀ ਹੈ ਤੂੰ ਥੱਕ ਜਾਇਆ ਕਰੇਂਗਾ ਨਾ ਆਪਾਂ ਤੇਰੀ ਮੁੱਠੀ ਚਾਪੀ ਕਰਕੇ ਤੇਰਾ ਸਾਰਾ ਥਕਿਆਂ ਵਾਲਾ ਦਿਆਂਗੇ ਉਸ ਵਾਇਜ਼ ਨੇ ਇਹ ਨਹੀਂ ਦੱਸਿਆ ਤੇਰੇ ਵਿੱਚ ਇਹ ਖੂਬੀਆਂ ਨੇ ਸਾਡੇ ਕੋਲੇ ਖੂਬੀਆਂ ਹੈਗੇ ਨੇ ਸਾਡੇ ਕੋਲ ਇਹ ਗੁਣ ਹੈਗੇ ਨੇ ਪਤਾ ਹੈ ਧਾਰਮਿਕ ਇਤਿਹਾਸਕਾਰ ਕੀ ਕਹਿੰਦੇ ਨੇ ਇੱਕੋ ਇਸ ਭੋਲੇ ਮਨੁੱਖ ਨੇ ਆਯਾਲੀ ਨੇ ਰੱਬ ਦੇ ਅਗੋਂ ਆਪਣੇ ਗੁਣ ਰੱਖੇ ਨੇ 99 ਗੁਣ ਰੱਖੇ ਨੇ ਮੈਂ ਤੇਰੀਆਂ ਜਿਵਾਹ ਕੱਢ ਦੇਵਾਂਗਾ ਮੈਂ ਤੇਰਾ ਬੁਖਾਰ ਲਾ ਦੇਵਾਂਗਾ ਦੋਵੇਂ ਵਕਤ ਤੈਨੂੰ ਦੁੱਧ ਪਵਾਵਾਂਗਾ ਪਰ ਖੁਦਾ ਪਤਾ ਨਹੀਂ ਤੇਰੇ ਕੋਲ ਪੈਸੇ ਹੈ ਨੇ ਕਿ ਨਹੀਂ ਆਪਾਂ ਦੁੱਧ ਵੇਚ ਲੈਨੇ ਆ ਉਹਨੂੰ ਵੇਚ ਲੈਨੇ ਆ ਚਾਰ ਕੋਡੀਆਂ ਵੀ ਸਾਡੇ ਕੋਲ ਹੁੰਦੀਆਂ ਨੇ ਦੋਵੇਂ ਵਕਤ ਤੈਨੂੰ ਬਾਜਰੇ ਦੀਆਂ ਦੋ ਰੋਟੀਆਂ ਬਿਲਾ ਕੇ ਖਲਾਵਾਗਾ ਇੰਜ ਆਪਣੀਆਂ ਕੂਬੀਆਂ ਦੱਸਦਾ ਹੋਇਆ ਕਹਿੰਦੇ ਨੇ ਹਜ਼ਰਤ موسی ਕੋਲਦੀ ਲੰਗਿਆ ਉਹਨੇ ਜਦ ਇਹ ਸੁਣੀ ਬੜੀ ਤੜਨਾ ਕੀਤੀ ਇਤਿਹਾਸ ਦੇ ਇਥੇ ਤੱਕ ਲਿਖਿਆ ਦੋ ਥੱਪੜ ਮਾਰੇ ਖੁਦਾ ਨੂੰ ਕਹਿਣਾ ਪਿਆ ਤੈਨੂੰ ਜੂਆ ਪੈ ਜਾਣ ਤੇ ਮੈਂ ਕੱਢਾਂ ਉਹਨੂੰ ਦੁੱਧ ਪਿਲਾਵੇਂਗਾ ਉਹਨੂੰ ਬੁਖਾਰ ਚੜਦਾ ਤੁੰਗ ਉਸਨੂੰ ਯਤੀਮ ਕਹੀ ਜਾਂਦਾ ਦੋ ਥੱਪੜ ਮਾਰ ਕੇ ਉਹਨੇ ਆਖੇ ਢਾਂਗ ਦੀ ਦੁਆ ਕਰਿਆ ਕਰ ਪਹਿਲੇ ਸਿੱਖ ਚਲੇ ਗਏ ਮੂਸਾ ਕੋ ਤੂਰ ਤੇ ਦੇਅਲੀ ਰੋਣ ਲੱਗ ਪਿਆ ਕਹਿੰਦਾ ਉਹਦਾ ਇੱਕੋ ਹੀ ਤੇ ਤੋਂ ਸੀ ਜੋ ਮੇਰੇ ਵਰਗਾ ਸੀ ਪਰ ਇਹ ਹਜ਼ਰਤ ਕਹਿੰਦਾ ਤੂੰ ਮੇਰੇ ਵਰਗਾ ਨਹੀਂ ਸਾਡਾ ਤੇ ਦਿੱਲੀ ਟੁੱਟ ਗਈ ਇੱਕ ਉਮੀਦ ਬਣੀ ਸੀ ਉਹ ਵੀ ਗਈ ਭਾਵੇਂ ਤੂੰ ਆਇਆ ਤੇ ਕੋਈ ਨਹੀਂ ਪਰ ਤੇਰੇ ਨਾਲ ਦੋਸਤੀ ਪਾ ਕੇ ਖੁਸ਼ੀ ਬੜੀ ਮਿਲੀ ਯਾਦ ਜੋ ਉਸਦੀ ਸੀ ਕੁਝ ਆਨੰਦ ਬਣ ਗਏ ਭਾਵੇਂ ਤੂੰ ਮਿਲਿਆ ਤੇ ਨਹੀਂ ਪਰ ਤੇਰੇ ਅੱਗੋਂ ਜਦ ਮੈਂ ਫਰਿਆਦ ਕੀਤੀ ਇਹ ਦੁਆ ਕੀਤੀ ਆਨੰਦ ਬੜਾ ਆਇਆ ਰਸ ਬੜਾ ਮਿਲਿਆ ਸਕੂਨ ਬੜਿਆ ਮਿਲਿਆ ਸ਼ਾਂਤੀ ਬੜੀ ਮਿਲੀ ਹੈ ਹੁਣ ਮੈਂ ਕੀ ਕਰਾਂ ਇਹ ਹਜ਼ਰਤ ਕਹਿੰਦਾ ਤੂੰ ਮੇਰੇ ਵਰਗਾ ਨਹੀਂ ਕੋ ਤੂਰ ਦੇ ਉੱਤੇ ਅੱਜ ਬੈਠਾ ਹੈ ਰਾਤ ਨੂੰ ਜੈਸੇ ਮੂਸਾ ਮਨ ਨਹੀਂ ਜੁੜਦਾ ਅੱਧੀ ਰਾਤ ਤੱਕ ਤੜਪਦਾ ਰਿਹਾ ਤੇ ਫਿਰ ਉਸਨੇ ਬਰਯਾਦ ਕੀਤੀ ਹੁਦਾ ਮੇਰੇ ਕੋਲ ਕੀ ਹੋ ਗਿਆ ਅੱਜ ਮੇਰਾ ਮਨ ਕਿਉਂ ਨਹੀਂ ਜੁੜ ਰਿਹਾ ਤੇਰੇ ਵਿੱਚ ਅਲਹਾਮ ਹੋਇਆ ਨਹੀਂ ਜੁੜ ਸਕਾਂਗਾ ਅੱਜ ਤੂੰ ਇੱਕ ਜੁੜੇ ਨੂੰ ਤੋੜ ਕੇ ਆਇਆ ਤੋੜ ਕੇ ਆਇਆ ਤੂੰ ਬਰਾਏ ਵਸੰ ਕਰਦਨ ਆਮਦੀ ਨੇ ਬਰਾਏ ਫਸਲ ਕਰਦਨ ਆਮਦੀ ਉਹ ਜੋ ਅਲਹਾਮ ਹੋਇਆ ਮੌਲਾਨਾ ਰੌਮਸਨੋ ਲਿਖਦੇ ਨੇ ਕੈਨੋ ਮੈਂ ਦੁਨੀਆ ਚ ਭੇਜਿਆ ਸੀ ਜੋੜਨ ਵਾਸਤੇ ਤੂੰ ਤੇ ਤੋੜ ਕੇ ਆ ਗਿਆ ਉਹ ਮੇਰੇ ਅੱਗੋਂ ਗੁਣ ਰੱਖ ਰਿਹਾ ਸੀ ਆਪਣੇ ਪਰ ਬੜਾ ਭੌਲਾ ਸੀ ਬੜਾ ਪਵਿੱਤਰ ਸੀ ਜਿਹੜੇ ਮੇਰੇ ਅੱਗੋਂ ਮੇਰੇ ਗੁਣ ਰੱਖਦੇ ਨੇ ਬੜੇ ਚਲਾਕ ਨੇ ਤੇ ਬੜੇ ਦੁਸ਼ਟ ਨੇ ਜੋ ਮੇਰੇ ਗੁਨਾ ਦਾ ਜ਼ਿਕਰ ਕਰਦੇ ਨੇ ਬੜੇ ਚਲਾਕ ਦੇਖੇ ਨੇ ਮੈਂ ਬੜੇ ਦੁਸ਼ ਦੇਖੇ ਨੇ ਮੈਂ ਭਾਵੇਂ ਉਹ ਆਪਣੇ ਗੁਨਾ ਦਾ ਜ਼ਿਕਰ ਪਿਆ ਕਰਦਾ ਸੀ ਪਰ ਬੜਾ ਭੋਲਾ ਸੀ ਬੜਾ ਪਾਵਨ ਸੀ ਬੜਾ ਪਵਿੱਤਰ ਸੀ ਪਰਮਾਤਮਾ ਦੀ ਪਹੁੰਚ ਨiyet ਤੱਕ ਹੈ ਭਾਵਨਾ ਤੱਕ ਹੈ ਤੋਂ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਣ ਕਰਦੇ ਨੇ ਹੋ ਇਤਨਾ ਉੱਚਾ ਹੈ ਹੋ ਇਤਨਾ ਅਗਮ ਹੈ ਉਹ ਇਤਨਾ ਮਹਾਨ ਹੈ ਬਿਆਨ ਨਹੀਂ ਕੀਤਾ ਜਾ ਸਕਦਾ ਇਸ ਵਾਸਤੇ ਅਸੀਂ ਉਹਦੀ ਸ਼ਰਨ ਵਿੱਚ ਗਏ ਹਾਂ ਔਰ ਉਹ ਪ੍ਰਤਪਾਲਣਾ ਕਰਦਾ ਹੈ ਸ਼ਰਨ ਗਏ ਦੀ ਲਾਜ ਰੱਖਦਾ ਹੈ ਆਪਣੇ ਗੱਲ ਨਾਲ ਲਾਂਦਾ ਹਾਂਜੀ ਆਸਿਰ ਤੁ ਆਪਨ ਭਾਤੇ ਦੇ ਨਿਪਰਾਪ ਤੁ ਨੂਰੀਆ ਏ ਪ੍ਰਭੂ ਐਸਾ ਨਹੀਂ ਕਿ ਅਣਗਿਣਤ ਔਗਣ ਨੇ ਤੇ ਉਹ ਹੁਣ ਛੱਡ ਦਿੱਤੇ ਨੇ ਨਹੀਂ ਰੋਜ਼ ਬੁਲਦੇ ਆ ਕਿੰਨੇ ਕਿੰਨੇ ਭੋਲਣ ਹਾਰ ਬਾਰ ਬਾਰ ਉਹਨਾਂ ਨੂੰ ਰਿਪੀਟ ਕਰਦੇ ਆ ਔਗਣਾਂ ਨੂੰ ਰਿਪੀਟ ਕਰਦੇ ਆ ਔਗਣਾਂ ਨੂੰ ਦਰਿਆਨ ਬਾਰ ਬਾਰ ਭੁੱਲਦੇ ਆ ਬਾਰ ਬਾਰ ਭੁੱਲਦੇ ਆ اے ਪ੍ਰਭੂ ਇੱਕ ਦਫਾ ਇੱਕ ਔਗਣ ਨਹੀਂ ਬਾਰ ਬਾਰ ਕਰਦੇ ਆ ਬੁਲਾਵੜੇ ਭੁੱਲੇ ਭੁੱਲ ਭੁੱਲ ਪਛੋਤਾਣੇ ਔਗਣ ਕਰਦੇ ਆ ਪਛਤਾਣੇ ਔਗਣ ਕਰਦੇ ਆ ਪਛਤਾਣੇ ਬਾਰ ਬਾਰ ਕਰਦੇ ਹਾਂ ਜੀ ਓ ਮਾਹੀ ਸੁਆਲ ਮਾਇ ਤਉ ਸਾਧੀ ਭੀਂਯਾ ਜੀ ਜੋ ਭयंकर ਰੋਗ ਮਾਇਆ ਦਾ ਹੈ ਤੇਰੀ ਕਿਰਪਾ ਦਾ ਸਦਕਾ ਇਹਦੇ ਨਾਲ ਘੋਲ ਪਾਇਆ ਬਾਓ ਇਹਦੇ ਨਾਲ ਜੁਦ ਕੀਤਾ ਹੈ ਇਹਨੂੰ ਕਾਬੂ ਕੀਤਾ ਤੇਰੀ ਕਿਰਪਾ ਦੇ ਨਾਲ ਹੀ ਹੋ ਸਕਦਾ ਤੇਰੀ ਬਖਸ਼ਿਸ਼ ਦੇ ਨਾਲ ਹੋ ਸਕਦਾ ਹਾਂਜੀ ਲੋਕ ਕਾ